ਜਦੋਂ ਅਸੀਂ ਗਏ ਹਾਂ, ਕੁਛ ਨਹੀਂ ਸੀ, ਕੋਈ ਰੌਲਾ ਗੋਲਾ ਨਹੀਂ ਸਾਨੂੰ ਤਾਂ ਲੱਗਿਆ। ਇਹ ਤਾਂ ਮੌਜ ਨਾਲ ਬਾਗੇ ਜਾ ਕੇ ਤੜਕੇ ਕੋਈ 4-5 ਕੁ ਵਜੇ ਨਾ ਨੂੰਹ ਵੀ ਲਈ, ਐਵੇਂ ਕਹੀਏ। ਉਹ ਫੇਰ ਆਖਦੇ ਸੀ ਵੀ ਜੇ ਨਿਕਲ ਜਾਓ, ਇੰਨਾ ਕੁ ਤਾਂ ਮੈਨੂੰ ਪਤਾ। ਫੇਰ ਨਿਕਲਿਆ ਵੀ ਚੱਲ ਹੁਣ ਦੇਗ ਕਰਾ ਕੇ ਜਾਵਾਂਗੇ। ਦੇਗ ਫਿਰ ਕਿਹੜੀਆਂ ਕਰਾਂ ਦੇਗਾਂ ਦਾ ਫਿਰ ਕੁਛ ਬਣਿਆ ਹੀ ਉੱਥੇ ਸਾਡਾ ਤਾਂ। ਫੇਰ ਬਸ ਗੋਲੀ ਚੱਲਣ ਲੱਗ ਗਈ, ਫੇਰ ਤਾਂ ਬੰਦ ਹੋਈ ਹੋਈ ਨਹੀਂ। ਬਥੇਰਾ ਅਸੀਂ ਲੋਕ ਲੋਕ ਕੇ ਬੈਠੇ, ਪਰ ਕੋਈ ਪਾਉ ਨਾ ਪਿਆ ਸਾਡਾ ਬੈਠ ਕੇ। ਅੰਨੀਆਂ ਜਿਹੀਆਂ ਬੜੀਆਂ ਨੇ ਵੀਰਾ ਮੇਰੇ ਤਾਂ ਇੰਨੀਆਂ ਕੁ ਜ਼ਿਆਦਾ ਪਤਾ ਮੈਨੂੰ ਉਸ ਵੇਲੇ ਪਤਾ ਜੇ ਬੰਦਾ ਤਾਂ ਇੱਕ ਮਰ ਜੇ ਉਦੋਂ ਉਸ ਬੰਦੇ ਦੀ ਸੁਰਤ ਹੋ ਜਾਂਦੀ ਆ। ਮੇਰੇ ਤਾਂ ਸਾਰਾ ਪਰਿਵਾਰ ਉੱਥੇ ਰਹਿ ਗਿਆ।
ਉਹ ਗਰਨੇਡ ਨੇ ਮਤਲਬ ਜਿਹੜੇ ਬੰਦੇ ਬੈਠੇ ਸੀ ਉਹ ਤਾਂ ਮਰਨ 'ਚ ਹੀ ਆ ਗਏ। ਜਿਹੜੇ ਬੰਦੇ ਹੈਗੇ ਸੀ ਕੋਈ ਪਿਆ ਮੇਰੇ ਵਰਗੇ ਬੱਚਾ, ਬੰਦੇ ਬਚ ਬਹੁਤ ਗਏ, ਉਹ ਉਵੇਂ ਜਿਵੇਂ ਬਚ ਗਏ। ਉਹ ਗਰਨੇਡ ਨੇ ਅਸੀਂ ਮਤਲਬ ਦੋ ਬੰਦੇ ਫੱਟੜ ਕਰਤੇ, ਤਿੰਨ ਸਾਡੇ ਚਾਰ ਮੌਤਾਂ ਹੋ ਗਈਆਂ। ਇੱਕ ਤਾਂ ਅੰਮ੍ਰਿਤਸਰ ਜ਼ਿਲ੍ਹੇ ਦਾ, ਉਹ ਤਾਂ ਪਤਾ ਹੀ ਨਹੀਂ ਸਾਨੂੰ, ਤੇ ਤਿੰਨ ਸਾਡੇ ਮਤਲਬ ਨਾਲ ਦੇ ਪਾਰਟੀ ਦੇ। ਬਾਹਰੇ ਆ ਜਾਓ ਖਾੜਕੂ, ਬਾਹਰੇ ਆ ਜਾਓ ਜਿੰਨੇ ਖਾੜਕੂ। ਖਾੜਕੂ ਤਾਂ ਕਿਹੜਾ ਦੀ ਸੀ, ਤਾਂ ਹੁਣ ਦੂਸਰੀ ਸੀ ਸਾਰੇ। ਚਲ ਅਸੀਂ ਬਾਹਾਂ ਖੜੀਆਂ ਕਰ ਕਰ ਬਾਹਰੇ ਆ ਗਏ। ਉਹਨਾਂ ਨੇ ਕੁਛ ਤਾਂ ਉੱਥੇ ਵੀ ਟਾਂਗ ਪਰੇਡ ਕਰੀ, ਕੁਝ ਜਦੋਂ ਥੱਲੇ ਨੂੰ ਉਤਰਿਆ ਹੌਲੀ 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 ਹੌਲੀ, ਤੇ ਥੱਲੇ ਆਉਂਦੇ ਜਦੋਂ ਪੌੜੀਆਂ 'ਚ ਆਏ ਤਾਂ ਇੱਕ ਕਿਸੇ ਦੇ ਦੋ ਡਾਂਗਾਂ, ਕਿਸੇ ਦੇ ਇੱਕ ਡਾਂਗ, ਕਿਸੇ ਦੇ ਮੇਰੇ ਮਤਲਬ ਨਾਲ ਲਾ ਕੇ ਆ ਗੋਲੀ ਮਾਰੀ। ਜਦੋਂ ਅਸੀਂ ਉੱਥੋਂ ਖਿੱਚ ਕੇ ਲੈ ਗਿਆ, ਉਹ ਐ ਲਿਜਾਈ ਗਿਆ। ਬਹੁਤ ਬਾਅਦ 20 ਮਿੰਟਾਂ ਸਾਰਾ ਕੁਛ ਹੋ ਕੇ ਉਹਨਾਂ 'ਚੋਂ ਇੱਕ ਬੰਦਾ ਉਹ ਗੋਲੀ ਲੱਗ ਗਿਆ ਮਾਰਨ ਬੰਦਿਆਂ ਦੇ। ਗੋਲੀ ਮਾਰਿਆ ਕਰੇ ਤੜਫ ਕੇ ਬੰਦਾ ਜਦੋਂ ਹਟ ਜਾ ਕਰੇ ਗਾਹਾਂ ਵਾਲੇ ਦੇ ਮਾਰਿਆ ਕਰੇ। ਉਹਨੇ ਮਾਰ ਮਾਰ ਗੋਲੀਆਂ ਮੇਰਾ ਖਿਆਲ ਆ 20-50 ਬੰਦੇ ਸਾਡੇ ਮੂਹਰੇ ਐ ਮਾਰਤੇ। ਉਹ ਗੱਲਾਂ ਦਾ ਕਾਹਨੂੰ ਭੁੱਲਦੀਆਂ ਨੇ, ਉਹ ਤਾਂ ਭੁੱਲਦੀਆਂ ਹੀ ਨਹੀਂ ਸਾਰੀ ਜ਼ਿੰਦਗੀ। ਉਹ ਤਾਂ ਮੇਰਾ ਖਿਆਲ ਆ ਵੀ ਅਗਲੇ ਜਨਮ 'ਚ ਵੀ ਭੁੱਲਦੀਆਂ, ਹੁਣ ਤੱਕ ਹੀ ਭੁੱਲਣੀਆਂ ਨੇ।
ਉਦੋਂ ਭਾਈ ਸਾਡੇ ਜਦੋਂ ਅਸੀਂ ਗਏ ਕੁਛ ਨਹੀਂ ਸੀ, ਕੋਈ ਰੌਲਾ ਗੋਲਾ ਨਹੀਂ ਸਾਨੂੰ ਤਾਂ ਲੱਗਿਆ। ਇਹ ਤਾਂ ਮੌਜ ਨਾਲ ਬਾਗੇ ਜਾ ਕੇ ਤੜਕੇ ਕੋਈ 4-5 ਕੁ ਵਜੇ ਨਾ ਨੂੰਹ ਵੀ ਲਈ, ਐਵੇਂ ਕਹੀਏ ਉਹ ਫੇਰ ਆਖਦੇ ਸੀ ਵੀ ਜੇ ਨਿਕਲ ਜੂ, ਇੰਨਾ ਕੁ ਤਾਂ ਮੈਨੂੰ ਪਤਾ। ਫਿਰ ਨਿਕਲਿਆ ਵੀ ਚੱਲ ਹੁਣ ਦੇਗ ਕਰਾ ਕੇ ਜਾਵਾਂਗੇ, ਦੇਗ ਫਿਰ ਕਿਹੜੀਆਂ ਕਰਾਂ ਦੇਗਾਂ ਦਾ ਫਿਰ ਕੁਛ ਬਣਿਆ ਹੀ ਉੱਥੇ ਸਾਡਾ ਤਾਂ। ਫਿਰ ਬਸ ਗੋਲੀ ਚੱਲਣ ਲੱਗ ਗਈ, ਫਿਰ ਤਾਂ ਬੰਦ ਹੋਈ ਹੋਈ ਨਹੀਂ। ਬਥੇਰਾ ਸੀ ਲੋਕ ਲੋਕ ਕੇ ਬੈਠੇ, ਪਰ ਕੋਈ ਪਾਉ ਨਾ ਪਿਆ ਸਾਡਾ ਬੈਠ ਕੇ। ਜਿਹੜਾ ਬੰਦਾ ਫਿਰਦਾ ਤੁਰਦਾ ਵੀਰ ਉਹਨੂੰ ਸਾਰਾ ਪਤਾ ਹੁੰਦਾ। ਮੈਨੂੰ ਨਹੀਂ ਪਤਾ ਵੀਰੇ ਅਸੀਂ ਕਿੱਥੇ ਬੈਠੇ ਸੀ, ਕਿੱਥੇ ਅਸੀਂ ਖੜੇ ਸੀ। ਅਸੀਂ ਤਾਂ ਜਦੋਂ ਮੁੱਕੇ ਨੇ ਉਦੋਂ ਅਸੀਂ ਭਾਈ ਇੰਨਾ ਪਤਾ ਵੀ ਅਸੀਂ ਅੱਡ ਕਰਤੀਆਂ, ਉਹ ਬੰਦੇ ਬੰਦੇ ਅੱਡ ਹੋ ਗਏ। ਫਿਰ ਤੜਕੇ ਨੂੰ ਜਦੋਂ ਅਸੀਂ ਦੇਖ ਲਾ ਦੇਖੇ ਵੀ ਅਸੀਂ ਤਾਂ ਹੁਣ ਦਿਨ ਵੀ ਚੜ੍ਹ ਗਿਆ, ਵੀ ਦਿਸੇ ਹੀ ਨਹੀਂ ਕਿਸੇ ਪਾਸੇ ਸਾਰੇ ਹੀ। ਫਿਰ ਮੇਰੀ ਨਣਦ ਨੇ ਤੇ ਸਾਡੀ ਦੋਹਤ ਨੂੰਹ ਸੀ, ਉਹਨਾਂ ਨੇ ਜਦੋਂ ਉੱਠ ਕੇ ਦੇਖੇ, ਕਮਰਾ ਸੀ, ਕਮਰੇ ਦੇ ਵਿੱਚ ਇਹ ਪਏ। ਜਿਹੜਾ ਸਾਡਾ ਦੋਹਤਾ ਸੀ ਉਹ ਜਮਾਂ ਹੀ ਨਿਰਾਲਾ ਪਿਆ ਸੀ। ਹੋਰ ਭਾਈ ਨਾ ਮੈਂ ਆਪਦੇ ਤਿੰਨੇ ਜਵਾਕ ਦੇਖੇ ਨੇ, ਘਰਦਿਆਂ ਦੀ ਬਸ ਇੱਕ ਬਾਂਹ ਦਿਸੀ ਸੀ। ਮੈਂ ਨਹੀਂ ਦੇਖਿਆ ਨਾ ਮੇਰਾ ਪਿਓ ਨਾ ਮੇਰਾ ਭਾਈ, ਕੋਈ ਨਹੀਂ ਦਿਸਿਆ। ਮੇਰੇ ਦੋ ਕੁੜੀਆਂ ਸੀ ਭਾਈ, ਆਹ ਗੁੱਡੀ ਤੋਂ ਵੱਡੀਆਂ, ਇੱਕ 7 ਕੁ ਸਾਲਾਂ ਦੀ, ਇੱਕ 5 ਕੁ ਸਾਲਾਂ ਦੀ ਸੀ, ਮੁੰਡਾ 11 ਸਾਲਾਂ ਦਾ ਸੀ। ਕੀ ਪਤਾ ਕੀ ਕਰਿਆ ਭਾਈ ਉਹਨਾਂ ਨੇ। ਅਸੀਂ ਤਾਂ ਡਿੱਗੇ ਭਾਈ ਦੇਖੇ ਨੇ ਤੜਕੇ। ਅਸੀਂ ਪਹਾੜੇ ਵੀ ਇੱਥੇ ਆਏ ਨਹੀਂ ਕਿੱਧਰੋਂ ਵੀ, ਜਦੋਂ ਅਸੀਂ ਦੇਖ ਕੇ ਉੱਠ ਕੇ ਸਾਰੀਆਂ ਨੇ ਤਾਂ ਉਹ ਮੁੱਕੇ ਪਏ। ਵਿੱਚ ਤਾਂ ਉਹਦੇ ਕੁਛ ਸਿੱਟਿਆ ਹੋਊਗਾ ਉਹਨਾਂ ਨੇ, ਹੁਣ ਐਂ ਕੀ ਪਤਾ ਭਾਈ ਕੀ ਕਰਿਆ ਉਹਨਾਂ ਨੇ। ਸਾਨੂੰ ਤਾਂ ਉਹਨਾਂ ਨੇ ਵੜਨ ਨਹੀਂ ਦਿੱਤਾ, ਕੋਲੇ ਤਾਂ ਹੋਣ ਹੀ ਨਹੀਂ ਦਿੱਤੀਆਂ। ਅਸੀਂ ਐਂ ਜਦੋਂ ਦੇਖ ਲਏ ਬਾਹਰ 'ਚ, ਅਸੀਂ ਬਾਹਰ 'ਚੋਂ ਅੰਦਰ ਹੋਣ ਲੱਗੀਆਂ, ਮੇਰੀਆਂ ਬਾਲੀਆਂ ਸੀ ਭਾਈ, ਉਹ ਉਹਦੇ ਕੋਲੇ ਸੀ, ਪੈਸਾ ਟੋਕਰ ਵੀ ਕੋਲੇ ਸੀ। ਉਹਨਾਂ ਨੇ ਸਾਨੂੰ ਤਾਂ ਲਵੇ ਨਹੀਂ ਲੱਗਣ ਦਿੱਤਾ, ਇਹ ਤਾਂ ਬਾਹਰ ਕੱਢਤਾ। ਪਤਾ ਨਹੀਂ ਕੌਣ ਸੀ ਉਹ ਕੀ ਨਾ, ਸਾਨੂੰ ਤਾਂ ਬੰਦਿਆਂ ਨੇ ਬਾਹਰ ਕੱਢਤਾ। ਫਿਰ ਕਦੇ ਬਸ ਇੰਨਾ ਮੈਨੂੰ ਪਤਾ ਵੀ ਕਦੇ ਕਿਧਰੇ ਜੇਲ੍ਹ 'ਚ ਸੁੱਟਦੀਆਂ, ਕਦੇ ਕਿਧਰੇ ਸੁੱਟਦੀਆਂ। ਮਹੀਨਾ ਕੱਟਿਆ ਮੈਂ ਭਾਈ, ਨਾ ਟੱਬਰ ਮਾਰਿਆ ਨਾ ਜੇਲ੍ਹ ਕੱਟੀ।
ਦਰਬਾਰ ਸਾਹਿਬ ਦਾ ਬਸ ਅਸੀਂ ਉਹ ਟਰੱਕ ਲਿਆ ਸੀ, ਮੱਥਾ ਟੇਕਣ ਜਾਣਾ ਸੀ। ਮੱਥਾ ਟੇਕਣ ਇੱਥੋਂ ਕਰਕੇ ਜਿੰਨੇ ਮਤਲਬ ਲਿਹਾਜ਼ਾਂ ਲੁਹਾਜ਼ਾਂ ਵਾਲੇ ਯਾਰ ਦੋਸਤ ਸੀ ਸਾਰੇ ਕਰਕੇ ਬਾਗੇ। ਜਦੋਂ ਗਏ ਤਾਂ ਜਾਂਦਿਆਂ ਨੂੰ ਆਹ ਹਾਲਾਤ ਹੋਏ ਦੇਖੇ ਉੱਥੋਂ। ਉੱਥੋਂ ਵਾਪਸ ਮੁੜਨ ਦੀ ਤਿਆਰੀ ਕਰੀ ਤਾਂ ਕੋਈ ਸਾਨੂੰ ਸਮਝ ਨਾ ਆਈ ਵੀ ਮੁੜੀਏ ਜਾਂ ਮੁੜਨ ਹੀ ਨਹੀਂ ਦਿੱਤੇ ਉਹਨਾਂ ਨੇ। ਜਦੋਂ ਅਸੀਂ ਉੱਥੇ ਫਿਰ ਐਂ ਹੋ ਗਿਆ ਵੀ ਚੱਲ ਆਪਾਂ ਰਾਤ ਕੱਟਦੇ ਹਾਂ, ਸਵੇਰੇ ਚੱਲਾਂਗੇ। ਰਾਤ ਕੱਟੀ, ਸਵੇਰੇ ਕੋਈ 2 ਵਜੇ ਕੋਈ 1 ਵਜੇ ਉੱਠ ਕੇ ਆਪਦਾ ਕੋਈ ਇਸ਼ਨਾਨ ਕਰਨ ਵਗ ਗਿਆ, ਕੋਈ ਦਰਬਾਰ ਸਾਹਿਬ ਵਗ ਗਿਆ, ਕੋਈ ਬਾਥਰੂਮ ਵਗੈਰਾ ਇੱਧਰ ਫਲੱਸ ਵਗ ਗਿਆ।
ਮਨ 5 ਪੌਣੇ ਕੁ 5 ਵਜੇ ਉਹਨਾਂ ਨੇ ਫਾਇਰ ਸਿੱਟਿਆ ਵੱਡਾ, ਸ਼ੁਰੂਆਤ ਹੋਈ ਹੈ ਜਿੱਥੋਂ। ਉਹ ਆਪਣੇ ਮੂਹਰੇ ਪਾਰਕਿੰਗ ਦੇ ਵਿੱਚ ਪਿਆ, ਜਦੋਂ ਆ ਕੇ ਉਹਨੇ ਬਹੁਤ ਵੱਡਾ ਧੂੰਆਂ ਧਾਰ ਕਰਿਆ। ਚਲੋ ਸਾਰੇ ਬੰਦੇ ਅੱਡੋ ਅੱਡੀ ਕੰਮ ਗਏ, ਜਿਵੇਂ ਜਿਵੇਂ ਹੋਏ ਤਾਂ ਉਹ ਅੱਡੋ ਅੱਡੀ ਆਏ। ਹੌਲੀ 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 ਸਾਨੂੰ 10 11 ਵਜੇ ਨੂੰ ਅਸੀਂ ਇਕੱਠੇ ਦੁਬਾਰਾ ਹੋਏ ਉੱਥੇ। ਦੁਬਾਰਾ ਇਕੱਠੇ ਹੋਏ ਤਾਂ ਉੱਥੇ ਗੋਲੀਆਂ ਦੁਬਾਰਾ ਚੱਲਣ ਲੱਗ ਗਈਆਂ, ਸ਼ੁਰੂ ਹੋ ਗਈਆਂ। ਗੋਲੀਆਂ ਚੱਲੀਆਂ ਤਾਂ ਫਿਰ ਅਸੀਂ ਸਾਰੇ ਬੈਠੇ ਰਹੇ ਉੱਥੇ ਮੰਜੀ ਸਾਹਿਬ। ਮੰਜੀ ਸਾਹਿਬ ਜਦੋਂ ਐਂ ਗੋਲੀਆਂ ਸਾਡੇ ਉੱਤੇ ਵੱਜਣ ਲੱਗ ਗਈਆਂ ਆ ਕੇ, ਥੱਲੇ ਦੀ ਛੱਤ 'ਤੇ ਵੜ ਕੇ ਐਂ ਵੱਜਣ ਲੱਗ ਗਈਆਂ, ਸਿੱਕੇ ਨਾਲ ਸਾਡੇ ਪੈਰ ਫੂਕਤੇ ਉਹਨਾਂ ਨੇ ਗੋਲੀਆਂ ਨੇ। ਕਿਸੇ ਦੇ ਕਿਤੇ ਡਿੱਗ ਪਿਆ, ਢਿੱਡ 'ਤੇ ਡਿੱਗ ਪਿਆ, ਕਿਸੇ ਦੇ ਲੱਤ 'ਤੇ ਡਿੱਗ ਪਿਆ ਸਿੱਕਾ, ਜਦੋਂ ਕੰਧ 'ਚ ਵੱਜ ਕੇ ਵਾਪਸ ਮੁੜਦਾ ਸੀ। ਉਦੋਂ ਬਾਅਦ ਸਾਡੇ ਕੋਲ ਦੋ ਸਿੰਘ ਆਏ ਜਾਂ ਚਾਰ ਆਏ, ਖੈਰ ਯਾਦ ਵੀ ਨਹੀਂ ਹੁਣ, ਚਿਰ ਦੀ ਗੱਲ ਹੋ ਗਈ। ਉਹ ਕਹਿੰਦੇ ਵੀ ਤੁਸੀਂ ਇੱਥੋਂ ਮੰਜੀ ਸਾਹਿਬ ਛੱਡ ਜਾਓ, ਵੀ ਇੱਥੇ ਗੋਲੀ ਤੁਹਾਡੇ ਉੱਤੇ ਵੀ ਵੱਜ ਸਕਦੀ ਆ ਕੇ। ਉਹ ਸਿੰਘਾਂ ਨੇ ਅਸੀਂ ਉਹਨਾਂ ਦੇ ਕਹਿਣੇ ਲੱਗ ਕੇ ਜਾਂ ਦੋ ਦੋ ਚਾਰ ਚਾਰ ਆਏ ਜਦੋਂ ਗਏ ਬਦਲ ਕੇ ਉੱਥੇ ਰਾਹ ਜਾਂਦੇ, ਪਹਿਲਾਂ ਅਸੀਂ ਦੇਖੇ ਵੀ ਬੰਦੇ ਮਰਦੇ ਵੀ ਦੇਖੇ, ਕਿਸੇ ਦੇ ਕਿਤੇ ਵੱਜੀ ਗੋਲੀ, ਕੋਈ ਕਿਵੇਂ ਬੁੜਕ ਗਿਆ, ਕੋਈ ਕਿਵੇਂ ਬੁੜਕ ਗਿਆ। ਉਦੋਂ ਬਾਅਦ ਅਸੀਂ ਚੱਲ ਸਾਡੇ ਚੋਂ ਕੋਈ ਨਹੀਂ ਮਰਿਆ, ਭੱਜਿਆ ਜਾਂਦਾ ਉੱਥੋਂ ਸਰਾਂ 'ਚ ਗਏ। ਜਦੋਂ ਸਰਾਂ 'ਚ ਵਗ ਗਏ ਅਸੀਂ, ਅੱਧੇ ਬੰਦੇ ਮਤਲਬ ਦੋ ਪਾਰਟੀਆਂ ਸੀ, ਅੱਧੀ ਗੱਡੀ ਉਹਨਾਂ ਦੀ ਸੀ, ਅੱਧੀ ਸਾਡੀ ਸੀ। ਉਵੇਂ ਜਿਵੇਂ ਉਹ ਰਹਿਣ 'ਚ ਵੀ ਕੁਦਰਤ ਵੱਲੋਂ ਉਵੇਂ ਜਿਵੇਂ ਹੋ ਗਏ, ਅੱਧੇ ਥੱਲੇ ਰਹਿ ਗਏ, ਅੱਧੇ ਅਸੀਂ ਤਾਂ ਵਗ ਗਏ 119 ਨੰਬਰ ਕਮਰੇ 'ਚ। ਦੋ ਕਮਰੇ 'ਚ ਗਏ ਤਾਂ ਉੱਥੇ ਰਾਤ ਨੂੰ ਉੱਦਣ ਵਾਲੀ ਰਾਤ ਲੰਘੀ, ਦੂਜੀ ਵਾਲੀ ਰਾਤ ਨੂੰ ਲਾਲਾ ਲਾਲਾ ਹੋ ਕੇ ਬਾਂਦਰ ਆ ਵੜੇ। ਉਹ ਫੌਜ ਅੰਦਰ ਵੜੀ ਤਾਂ ਉਹ ਤਾਂ ਪਹਿਲੀ ਝਪਟ 'ਚ ਹੀ ਆ ਗਏ। ਉਹਦਾ ਉਹਨਾਂ ਨੇ ਲਾ ਕੇ ਬਸ ਇੱਕ ਇੱਕ ਗੋਲੀ ਮਾਰੀ ਕਮਰੇ 'ਚ, ਤਾਂ ਉਹਦੇ ਵਿੱਚ ਸੀਸੇ 'ਚ ਇੱਕ ਇੱਕ ਗਰਨੇਡ ਸਾਰੇ ਕਮਰੇ 'ਚ ਸਿੱਟਤਾ ਬਾਢਿਓਂ ਲਾ ਕੇ ਜਿੰਨਿਆਂ 'ਚ ਬੰਦੇ ਸੀ। ਉਹ ਗਰਨੇਡ ਨੇ ਮਤਲਬ ਜਿਹੜੇ ਬੰਦੇ ਬੈਠੇ ਸੀ ਉਹ ਤਾਂ ਮਰਨ 'ਚ ਹੀ ਆ ਗਏ। ਜਿਹੜੇ ਬੰਦੇ ਹੈਗੇ ਸੀ, ਕੋਈ ਪਿਆ ਮੇਰੇ ਵਰਗੇ ਬੱਚਾ, ਬੰਦੇ ਬਚ ਬਹੁਤ ਗਏ, ਉਹ ਉਵੇਂ ਜਿਵੇਂ ਬਚ ਗਏ। ਉਹ ਗਰਨੇਡ ਨੇ ਅਸੀਂ ਮਤਲਬ ਦੋ ਬੰਦੇ ਫੱਟੜ ਕਰਤੇ, ਤਿੰਨ ਸਾਡੇ, ਚਾਰ ਮੌਤਾਂ ਹੋ ਗਈਆਂ। ਇੱਕ ਤਾਂ ਅੰਮ੍ਰਿਤਸਰ ਜ਼ਿਲ੍ਹੇ ਦਾ, ਉਹ ਤਾਂ ਪਤਾ ਹੀ ਨਹੀਂ ਸਾਨੂੰ, ਤੇ ਤਿੰਨ ਸਾਡੇ ਮਤਲਬ ਨਾਲ ਦੇ ਪਾਰਟੀ ਦੇ। 18 17 19 20 ਹੋਵਾਂਗੇ ਅਸੀਂ ਹੋਵਾਂਗੇ, ਇੱਕ ਅੱਧਾ ਹੋਰ ਸਾਡੇ ਨਾਲ ਬਾਹਰਲਾ ਬੰਦਾ। ਕਿਉਂ ਤਾਂ ਐਂ ਸੀ ਵੀ ਕੇਰਾਂ ਮੈਨੂੰ ਬਾੜ ਲਾ, ਜਿਵੇਂ ਰੇਲ ਚੜ੍ਹਦੇ ਹੁੰਦੇ ਆ, ਵੀ ਕੇਰਾਂ ਹੁਣ ਇੱਥੋਂ ਬਚੀਏ, ਫੇਰ ਦੇਖੀ ਜਾਊ ਕੀ ਬਣੂਗਾ। ਉਹਦੇ ਚਾਰ ਮੌਤਾਂ ਅਸੀਂ ਜਾਣੀ ਦੀ ਸਾਡੇ ਹਿਸਾਬ ਨਾਲ ਵੀ ਚਾਰ ਮੌਤਾਂ ਹੋ ਗਈਆਂ।
ਪ੍ਰਸਾਦਾ ਪਾਣੀ ਕਿਵੇਂ ਇੱਕ ਵਾਰ ਖਾ ਲਿਆ ਜਾ ਕੇ ਜਿੱਦਾਂ ਗਏ ਆ ਹੱਥ ਨੇ। ਮੁੜ ਕੇ ਕਿਹੜੇ ਪ੍ਰਸਾਦੇ, ਕਿਹੜਾ ਕੀ ਮਿਲਣਾ ਸੀ, ਉਹ ਤਾਂ ਭੁੱਖੇ ਤੇ ਆਈ ਬੈਠੇ ਰਹੇ ਆ। ਪਾਣੀ ਤਾਂ ਡਿੱਗੀ ਤੋੜਤੀ ਸੀ, ਮਰ ਕੇ ਦੀਂਦੀਆਂ ਪੈਂਦੀਆਂ ਸੀ, ਡਿੱਗੀ ਤੋੜੀਆਂ ਗੋਲਿਆਂ ਨਾਲ ਮਾਰ ਮਾਰ ਕੇ, ਸਾਹਮਣੇ ਬੈਠਿਆਂ ਦੀਂਦੀਆਂ ਸੀ। ਖਾਣਾ ਪੀਣਾ ਕੀ ਸੀ ਵੀਰਾ, ਕਿਸੇ ਨੂੰ ਰੋਟੀ ਨਹੀਂ, ਕਿਸੇ ਨੂੰ ਪਾਣੀ ਨਹੀਂ, ਜਿਹੜਾ ਉੱਥੇ ਟਾਈਮ ਕੱਟਿਆ ਸੀ। ਪਤਾ ਨਹੀਂ ਸਰਾਂ ਕਹਿੰਦੇ ਆ, ਪਤਾ ਨਹੀਂ ਕੀ ਕਹਿੰਦੇ ਸੀ ਆ ਜੱਗੇ ਹੋਣਾ ਤੋਂ ਹੀ ਸੁਣਿਆ ਮੈਂ ਤਾਂ। ਤੇ ਇਹ ਕਮਰੇ 'ਚ ਵੜ ਲਏ, ਐਂ ਗੇਟ ਲੱਗਿਆ ਸੀ ਕਮਰੇ ਦਾ, ਜਿਵੇਂ ਦੇਖਿਆ ਜਦੋਂ ਅਸੀਂ ਉੱਠ ਕੇ ਤੜਕੇ ਤੇ ਉਹ ਅੰਦਰ, ਉਹ ਕਿਹੜਾ ਇਕੱਲਾ ਸੀ ਭਾਈ, ਇਕੱਲੇ ਹੀ ਸੀ, ਬਹੁਤ ਦੁਨੀਆ ਸੀ, ਤਾਂ ਹੀ ਤਾਂ ਜਵਾਕ ਨਹੀਂ ਦਿਸੇ। ਨਾ ਜਦੋਂ ਹੁਣ ਲੋਕ ਕਹਿੰਦੇ ਜੇ ਤੁਹਾਡੇ ਵਰਗੇ ਆ ਕੇ ਮੁੜ ਜਾਣੇ, ਪਤਾ ਨਹੀਂ ਇਹਨਾਂ ਨੂੰ ਕੀ ਦੇ ਗਏ, ਕੀ ਇਹਨਾਂ ਨੂੰ ਐਂ ਕਰ ਗਏ। ਫਿਰ ਮੈਂ ਤਾਂ ਕੀ ਵੀ ਇਹਨੇ ਵੀ ਜਿਹੋ ਜਿਹਾ ਮੈਨੂੰ ਦਿੱਤਾ ਸਭ ਨੂੰ ਹੀ ਮਿਲ ਜੇ।
ਜਦੋਂ ਆਤਮਾ ਦੁਖੀ ਕਰਦਾ ਅਗਲਾ, ਐਂ ਤਾਂ ਨਾ ਅਗਲਾ ਕਹੇ ਫਿਰ ਨਾ ਤਾਂ ਪਰਿਵਾਰ ਮਰ ਗਿਆ ਭਾਈ, ਕਿੱਥੇ ਤਾਂ ਪਰਿਵਾਰ ਨਾਲ ਮੈਂ ਬੈਠੀ ਨਾ ਦਿਸੀ, ਕਿੱਥੇ ਮੈਂ ਇਕੱਲੀ ਬੈਠੀ ਘਰੇ ਆਪਦੇ। ਇੰਨੀਆਂ ਜਿਹੀਆਂ ਬੜੀਆਂ ਨੇ ਵੀਰਾ ਮੇਰੇ ਤਾਂ ਇੰਨੀਆਂ ਕੁ ਜ਼ਿਆਦਾ ਪਤਾ ਮੈਨੂੰ ਉਸ ਵੇਲੇ ਪਤਾ ਜੇ ਬੰਦਾ ਤਾਂ ਇੱਕ ਮਰ ਜੇ ਉਦੋਂ ਉਸ ਬੰਦੇ ਦੀ ਸੁਰਤ ਹੋ ਜਾਂਦੀ ਆ, ਮੇਰੇ ਤਾਂ ਸਾਰਾ ਪਰਿਵਾਰ ਉੱਥੇ ਰਹਿ ਗਿਆ।
ਜਦੋਂ ਸਵੇਰੇ ਉਹਨਾਂ ਨੇ 4:45 ਵਜੇ, 5 ਵਜੇ, 4:45 ਵਜੇ ਸਾਡੇ ਕਮਰੇ ਜਾ ਕੇ ਐਂ ਲਾਤੀ ਵੱਡੀ ਗੰਨ। ਗੰਨ ਲਾਈ ਤਾਂ ਵੀ ਬਾਹਰੇ ਆ ਜਾਓ ਖਾੜਕੂ, ਬਾਹਰੇ ਆ ਜਾਓ ਜਿੰਨੇ ਖਾੜਕੂ। ਖਾੜਕੂ ਤਾਂ ਕਿਹੜਾ ਦੀ ਸੀ, ਤਾਂ ਹੁਣ ਦੂਸਰੀ ਸੀ ਸਾਰੇ। ਚਲ ਅਸੀਂ ਬਾਹਾਂ ਖੜੀਆਂ ਕਰ ਕਰ ਬਾਹਰੇ ਆ ਗਏ। ਉਹਨਾਂ ਨੇ ਕੁਛ ਤਾਂ ਉੱਥੇ ਵੀ ਟਾਂਗ ਪਰੇਡ ਕਰੀ, ਕੁਝ ਜਦੋਂ ਥੱਲੇ ਨੂੰ ਉਤਰਿਆ ਹੌਲੀ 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 ਤੇ ਥੱਲੇ ਆਉਂਦੇ ਜਦੋਂ ਪੌੜੀਆਂ 'ਚ ਆਏ ਤਾਂ ਇੱਕ ਕਿਸੇ ਦੇ ਦੋ ਡਾਂਗਾਂ, ਕਿਸੇ ਦੇ ਇੱਕ ਡਾਂਗ, ਕਿਸੇ ਦੇ ਮੇਰੇ ਮਤਲਬ ਨਾਲ ਲਾ ਕੇ ਆ ਗੋਲੀ ਮਾਰੀ। ਮੁੰਡਾ ਮੇਰਾ ਮਤਲਬ ਜਿਹੜਾ ਹੈਗਾ ਸੀ, ਬੱਚੇ ਹੀ ਸੀ ਉਦੋਂ 1.75 ਸਾਲ ਦਾ, ਉਹ ਉੱਥੇ ਰਹਿ ਗਿਆ ਉੱਪਰ ਹੀ। ਇੱਕ ਮੁੰਡਾ ਜਿਹੜਾ ਦੂਸਰਾ ਜਿਹਦੇ ਸੱਟਾਂ ਵੱਜੀਆਂ ਨੇ ਉਹਦਾ ਉੱਥੇ ਰਹਿ ਗਿਆ। ਉਹ ਸਾਡੇ ਕੋਲ ਮੇਰਾ ਖਿਆਲ ਆ ਵੀ 11 ਦਿਨੇ 11 ਵਜੇ, 11:30 ਵਜੇ ਆਏ ਨੇ। ਹੌਲੀ ਹੌਲੀ ਮਤਲਬ ਉਹਨਾਂ ਨੂੰ ਕਿਸੇ ਨੇ ਕੁਛ ਨਹੀਂ ਕਿਹਾ, ਬਚ ਗਏ ਉਹ ਦੋਨੇ ਆ ਗਏ। ਉਹ ਬੁੜੀਆਂ ਮਰ ਗਈਆਂ ਮਤਲਬ ਚਾਰ, ਇੱਕ ਸਾਡੀ ਇਹ ਮੁੰਡੇ ਦੀ ਮਾਂ ਸੀ, ਚਾਚੀ ਸੀ ਸਾਡੀ, ਇੱਕ ਮੇਰੇ ਘਰ ਵਾਲੀ, ਇੱਕ ਕੁੜੀ ਉਹ ਬਿੰਦਰ ਕੌਰ। ਉਦੋਂ ਬਾਅਦ ਅਸੀਂ ਜਦੋਂ ਥੱਲੇ ਆਏ ਤਾਂ ਥੱਲੇ ਉਹ ਮੁੰਡਾ ਮੈਨੂੰ ਨਾਲ ਦਾ ਕਹਿੰਦਾ ਆ ਜਾ ਯਾਰ। ਮੈਂ ਯਾਰ ਮੈਂ ਕਿਵੇਂ ਆ ਜਾ, ਮੇਰੇ ਤਾਂ ਲੱਤ ਨੂੰ ਕੁਛ ਹੋ ਗਿਆ, ਵਿੰਗੀ ਹੋ ਗਈ। ਕਹਿੰਦਾ ਆ ਜਾ, ਕੁਛ ਨਹੀਂ ਹੁੰਦਾ, ਕਹਿੰਦਾ ਇੱਥੇ ਮਾਰ ਦੇਣਗੇ। ਉਹਨੇ ਮੇਰੇ ਡਾਏ ਮੋਢਿਆਂ 'ਚ ਹੱਥ, ਮੈਨੂੰ ਧੂ ਕੇ ਲੈ ਗਿਆ। ਮੇਰੇ ਖਿਆਲ 50 ਬੰਦੇ ਲੈ ਗਿਆ ਉਹ ਮਗਰ ਧੂ ਕੇ, ਬਾਕੀ ਉਹ ਸਰਾਂ ਬਣੀ ਤੇ ਸਰਾਂ ਦੇ ਚੌਂਕੜੀਆਂ ਬਣੀਆਂ ਜਿਹੜੀਆਂ, ਉਹ ਚੌਂਕੜੀਆਂ ਤੇ ਜਦੋਂ ਅਸੀਂ ਉੱਥੋਂ ਖਿੱਚ ਕੇ ਲੈ ਗਿਆ, ਉਹ ਐਂ ਲਿਜਾਈ ਗਿਆ। ਬਹੁਤ ਬਾਅਦ 20 ਮਿੰਟਾਂ 'ਚ ਸਾਰਾ ਕੁਛ ਹੋ ਕੇ ਉਹਨਾਂ 'ਚੋਂ ਇੱਕ ਬੰਦਾ ਉਹ ਗੋਲੀ ਲੱਗ ਗਿਆ ਮਾਰਨ ਬੰਦਿਆਂ ਦੇ। ਗੋਲੀ ਮਾਰਿਆ ਕਰੇ, ਤੜਫ ਕੇ ਬੰਦਾ ਜਦੋਂ ਹਟ ਜਾ ਕਰੇ, ਗਾਹਾਂ ਵਾਲੇ ਦੇ ਮਾਰਿਆ ਕਰੇ। ਉਹਨੇ ਮਾਰ ਮਾਰ ਗੋਲੀਆਂ ਮੇਰਾ ਖਿਆਲ ਆ 20-50 ਬੰਦੇ ਸਾਡੇ ਮੂਹਰੇ ਐ ਮਾਰਤੇ ਫੌਜੀ ਨੇ, ਆਮ ਬੰਦੇ, ਜਾਤਰੂ ਬੰਦੇ। ਜਦੋਂ ਅਸੀਂ ਲਵੇ ਐਨ ਆ ਗਿਆ ਸਾਡੇ, ਮੈਂ ਉਹ ਮੁੰਡੇ ਨੂੰ ਕਿਹਾ, ਮੈਂ ਨਾਜਰ ਸੀ ਉਹ ਮੁੰਡੇ ਨੂੰ, ਉਹ ਵੀ ਮਰ ਗਿਆ ਵਿਚਾਰਾ, ਚਲਿਆ ਗਿਆ ਵਿਚਾਰਾ। ਉਹਨੂੰ ਮੈਂ ਕਿਹਾ ਤੂੰ ਵਗ ਜਾ, ਅਸੀਂ ਤਾਂ ਹੁਣ ਮੈਂ ਮਰਨਾ ਹੀ ਮਰਨਾ ਦੁੰਨੇ ਅਸੀਂ ਉਹਦੇ ਪੱਟਾਂ ਤੇ ਪਏ ਸੀ। ਕਹਿੰਦਾ ਯਾਰ, ਕਹਿੰਦਾ ਹੁਣ ਤੂੰ ਐਂ ਨਾ ਕਹਿ ਵੀ ਵਗ ਜਾਈਏ, ਵੀ ਤਿੰਨੇ ਇੱਕ ਗੋਲੀ ਨਾ ਮਰ ਜਾਈਏ। ਐਂ ਕਹਿ ਕੇ ਉੱਥੇ ਹੀ ਬਹਿ ਗਿਆ। ਤਿੰਨ ਕੁ ਬੰਦੇ ਮੂਹਰੇ ਹੱਥੋਂ ਗੋਲੀ ਬੰਦ ਹੋ ਗਈ। ਕੋਈ ਫੌਜੀ ਅਫਸਰ ਆਇਆ ਵੱਡਾ ਪੰਜਾਬੀ, ਉਹਨੇ ਆ ਕੇ ਕਿਹਾ, ਕਹਿੰਦਾ ਇਹਨਾਂ ਕੋਲ ਕੀ ਹੈ ਤੁਹਾਡਾ, ਕਿਉਂ ਮਾਰੀ ਜਾਂਦੇ? ਬਸ ਗੋਲੀ ਬੰਦ ਹੋ ਗਈ। ਉਦੋਂ ਬਾਅਦ ਪਾਣੀ ਤਾਣੀ ਉਹਨਾਂ ਨੇ ਦਿੱਤਾ, ਡੱਬ ਡੁੱਬ ਜੇ ਲੱਲਾ ਪੱਲਾ ਕਰਿਆ, ਸੋਲੇ ਸੂਲਿਆਂ ਦੀਆਂ ਬੋਰੀਆਂ ਲਿਆਂਦੀਆਂ, ਕਿਸੇ ਨੂੰ ਮੁੱਠੀ ਦੋ ਮੁੱਠੀਆਂ। ਖਾਧਾ ਕੀ, ਖਾਧਾ ਤਾਂ ਗਿਆ ਹੀ ਨਹੀਂ ਕਿਸੇ ਤੋਂ ਕੁਛ। ਬੱਚਾ ਜਿਹੜਾ ਕੋਈ ਵਿੱਚ ਉੱਥੇ ਰੋਂਦਾ ਸੀ, ਚੂਕਦਾ ਸੀ, ਉਹ ਤਾਂ ਕੁਦਰਤੀ ਸਾਡੇ ਬੱਚਿਆਂ ਦੇ ਕਰਮ ਵੱਡੇ ਜਿਹੜੇ ਬਚ ਗਏ। ਅਸੀਂ ਤਾਂ ਐਂ ਕਹਿੰਦੇ ਵੀ ਹੁਣ ਉਹ ਕਿੱਥੇ ਆਉਣੀ ਸੀ ਸਾਡੇ ਕੋਲ। ਸਾਡੇ ਸਾਹਮਣੇ ਬੂਟ ਧਰਦੇ ਉੱਤੇ ਅਸੀਂ ਦੇਖਿਆ।
ਤਾਂ ਮੁੰਡੇ ਨੂੰ ਪੁੱਛ ਲਾ, ਟਾਈਮ ਪਾਸ ਕਰਿਆ ਆਪਦਾ ਧੰਦਾ ਕਰਕੇ, ਹੋਰ ਕੀ ਕਰਨਾ ਸੀ। ਬਥੇਰਾ ਬੈਠੇ ਰਹੇ 8-10 ਮਹੀਨੇ।
ਬੈਠ ਕੇ ਤਾਂ ਫਿਰ ਬੇੜਾ ਪੂਰਾ ਨਾ, ਫਿਰ ਬੁੜੀਆਂ ਕਹਿੰਦੀਆਂ ਬਹਿ ਕੇ ਨਹੀਂ ਸਰਦਾ ਵੀਰਾ, ਕੰਮ ਕਰਿਆ ਕਰੋ। ਫਿਰ ਭਾਈ ਧੰਦੇ ਕਰਨ ਲੱਗੀਆਂ ਮਾਵਾਂ ਧੀਆਂ, ਖੇਤਾਂ ਤੋਂ ਹਰੇ ਵੀ ਵੱਢ ਵੱਢ ਲਿਆਏ, ਕੁੜੀਆਂ ਨੇ ਵੀ ਲਿਆਂਦੇ, ਮੈਂ ਵੀ ਕਰੇ ਆ। ਹੁਣ ਵੀ ਕਰਦੀ ਆ ਭਾਈ, ਨਾ ਤੁਰਿਆ ਨਹੀਂ ਜਾਂਦਾ ਗੋਲੀਆਂ ਬੁੜੀਆਂ ਖਾ ਕੇ। ਟਾਈਮ ਕਿਵੇਂ ਪੂਰਾ ਹੋਣਾ, ਬੰਦੇ ਬਣਾਉਣੀ ਟਾਈਮ ਹੁੰਦੇ ਨੇ ਵੀਰਾ ਘਰੇ। ਘਰੇ ਹੱਥ ਨੂੰ ਬੰਦਾ ਜੁੱਤੀ ਨਾ ਝਾੜੇ, ਕੀ ਘਰੇ ਵਸੇਬਾ ਬੁੜੀਆਂ ਦਾ। ਬਸ ਆਈਂ ਆ ਕੇ ਮੁੜ ਜਾਂਦੇ ਨੇ ਵੀ ਹਾਲ ਸਾਡਾ ਕੀ ਪੁੱਛਣਾ, ਪੁੱਛ ਲੈ ਮੁੰਡੇ ਨੂੰ, ਹੋਰ ਸਾਡਾ ਹਾਲ ਕੀ ਪੁੱਛਣਾ ਕਿਸੇ ਨੇ। ਨਾ ਕੇਰਾਂ ਹੀ ਕਰੀ ਜਾ, ਕੇਰਾਂ ਹੀ ਕਰੀ ਕਨੀ ਕਹਿ ਕਹਿ, ਮੈਂ ਤਾਂ ਉਹ ਵੀ ਨਹੀਂ ਪਤਾ। ਹਾਂ ਬਸ ਇੰਨਾ ਇੰਨਾ ਦਿੱਤਾ, ਮੁੜ ਕੇ ਸਾਨੂੰ ਤਾਂ ਸਿਆਣ ਵੀ ਨਹੀਂ ਕੱਢੀ ਕਿਸੇ ਨੇ। ਤਾਂ ਹੀ ਤਾਂ ਫਿਰ ਜਦੋਂ ਲੋਕ ਤਪਾਉਂਦੇ ਫਿਰ ਹਰਖੇ ਵੀ ਕਹਿੰਦੇ ਆ। ਮੈਂ ਤਾਂ ਨਾਮ ਨਹੀਂ ਲੈਂਦੀ, ਮੈਂ ਨਾਂ ਨਹੀਂ ਲੈਂਦੀ, ਮੈਨੂੰ ਚੰਗਾ ਨਹੀਂ ਲੱਗਦਾ, ਮੈਨੂੰ ਚੰਗਾ ਨਹੀਂ ਲੱਗਦਾ ਵੀਰਾ। ਇੰਨੇ ਟੱਬਰ ਚੋਂ ਆ ਬੈਠੀ ਆ ਵੀਰਾ। ਹੁਣ ਤਾਂ ਵੀਰੇ ਪਤਾ ਨਹੀਂ ਵੀ ਕਿਹੜਾ ਵੇਲਾ ਕਿਉਂ ਕਿ ਬਾਕੀ ਕੀ ਕਰਨ ਗਏ, ਉਹ ਸੀਖ ਲਾਈ ਗੱਡੀ ਲਈ ਤਾਂ ਗਏ, ਨਹੀਂ ਕਾਹਨੂੰ ਜਾਂਦੇ।
ਜਦੋਂ ਹਸਪਤਾਲ 'ਚ ਜਾ ਕੇ ਜਾਂਦਾ ਇਲਾਜ ਪੂਰਾ ਉਹਨਾਂ ਨੇ ਮਤਲਬ ਤੇਜ਼ੀ ਨਾਲ ਕਰਿਆ, ਪੱਟੀਆਂ ਪੱਟੀਆਂ ਕਰੀਆਂ ਨੇ। ਜਦੋਂ ਦੋ ਬੰਦੇ ਹਸਪਤਾਲ ਦੇ ਵਿੱਚੋਂ ਭੱਜ ਗਏ, ਉਹਨਾਂ ਨੇ ਉਹਦੀ ਰੋਕਤਾ ਸਭ ਕੁਛ, ਕਹਿੰਦੇ ਵੀ ਹੁਣ ਇੱਥੇ ਕੋਈ ਬੰਦਾ ਨਹੀਂ ਆਊਗਾ ਵੀ ਇਹ ਸਾਰੇ ਖਾੜਕੂ ਨੇ ਮਾਰਨੇ ਆ। ਉਹਦਾ ਗੱਲ ਕਰ ਵੀ ਉਹ ਜਿਹੜੀ ਸਿਵਲ ਸਰਜਨ ਡਾਕਟਰ ਨਹੀਂ ਸੀ ਬਹੁਤ ਵੱਡੀ, ਉਹ ਸਾਰੇ ਬੱਚਿਆਂ ਨੂੰ, ਅਸੀਂ ਬੱਚੇ ਸੀ ਉਦੋਂ 24 23 24 ਸਾਲ ਦੀ ਉਮਰ ਸੀ ਸਾਡੀ, ਉਹ ਸਾਰੇ ਬੰਦੇ ਨੂੰ ਹਰੇਕ ਨੂੰ ਐ ਬੁੱਕਲ 'ਚ ਲੈ ਕੇ ਕਹਿੰਦੀ ਕੋਈ ਨਾ ਬੱਚਾ ਵੀ ਜਿਹੜਾ ਕੁਛ ਹੋ ਗਿਆ ਵੀ ਇਹ ਮਾਰਨ ਨੂੰ ਕੋਈ ਇਹ ਬੁੱਚੜਖਾਨਾ ਤਾਂ ਹੈ ਨਹੀਂ ਵੀ ਜੇ ਮਾਰਨੇ ਤੁਸੀਂ ਬਾਹਰ ਹੀ ਮਾਰਦੇ, ਅੱਗੇ ਬਥੇਰੇ ਮਾਰਤੇ ਵੀ ਉੱਥੇ ਹੀ ਮਾਰ ਦਿੰਦੇ, ਵੀ ਮੈਂ ਨਹੀਂ ਇੱਥੇ ਮਾਰਨ ਦੀ ਇਹ ਕੰਮ ਕਰਨਾ, ਮਾਰਨੇ ਇੱਥੋਂ ਲੈ ਜਾਓ ਚੱਕ ਕੇ, ਮੈਥੋਂ ਲਿਖਿਆ ਕੇ ਲੈ ਲਓ, ਪਰ ਇੱਥੇ ਮੈਂ ਕੋਈ ਇਹੋ ਨਹੀਂ ਕੰਮ ਕਰਨ ਦਿੰਦੀ। ਮੈਂ 63 ਦਿਨਾਂ ਬਾਅਦ ਆਇਆ, ਮੈਂ ਹਸਪਤਾਲ ਰਿਹਾ, ਹਸਪਤਾਲ ਕੀੜੇ ਪਏ ਬੁਰੇ ਹਾਲ, ਭੈਣ ਦੇ ਦੋ ਤਿੰਨ ਆਪਰੇਸ਼ਨ ਉਹਨਾਂ ਨੇ, 4 ਆਪਰੇਸ਼ਨ ਮੇਰੇ ਇੱਥੇ ਆ ਕੇ ਹੋਏ ਨੇ। ਉਹ ਗੱਲਾਂ ਦਾ ਕਾਹਨੂੰ ਭੁੱਲਦੀਆਂ ਨੇ, ਉਹ ਤਾਂ ਭੁੱਲਦੀਆਂ ਹੀ ਨਹੀਂ ਸਾਰੀ ਜ਼ਿੰਦਗੀ। ਉਹ ਤਾਂ ਮੇਰਾ ਖਿਆਲ ਆ ਵੀ ਅਗਲੇ ਜਨਮ 'ਚ ਨੂੰ ਵੀ ਭੁੱਲਦੀਆਂ, ਹੁਣ ਤੱਕ ਹੀ ਭੁੱਲਣੀਆਂ ਨੇ।